ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਦੂਜੀ ਵਾਰੀ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ ਮੈਂ, ਕਿਉਂਕਿ ਪਿੰਡ ਦੇ ਆਪਣੇ ਭੱਟੀਆਂ ਪਿੰਡ ਦਾ ਨਿਵਾਸੀ ਅਰਜਨ ਸਿੰਘ ਸਰਪੰਚ। ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀ ਮੈਂ ਜਿਹੜੇ ਪਹਿਲਾਂ ਕੰਮ ਕੀਤੇ ਸੀ, ਉਸ ਕਰਕੇ ਮੈਨੂੰ ਦੂਜੀ ਵਾਰੀ ਸਰਪੰਚੀ ਮਿਲੀ।
ਜੀ, ਸੋ ਪਿਛਲੇ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜਿਹੜੇ ਹੁਣ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾ ਰਹੇ ਆ?
ਗਲੀਆਂ ਨਾਲੀਆਂ ਦੇ ਰਹਿ ਗਏ ਸੀ, ਮੜੀਆਂ ਦੇ ਰਹਿ ਗਏ ਸੀ। ਹਾਂਜੀ।
ਕਈ ਵਾਰੀ ਪਿੰਡਾਂ ਦੇ ਵਿੱਚ ਜਾਈਦਾ, ਤੁਸੀਂ ਬਾਹਰਲੇ ਪਿੰਡਾਂ 'ਚ ਦੇਖਿਆ ਹੋਵੇਗਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਵਿੱਚ ਇੰਟਰ ਕਰੀਏ, ਉੱਥੇ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਸੋ ਡਿਸਪੈਂਸਰੀ ਹੁੰਦੀ ਆ, ਨੌਜਵਾਨਾਂ ਵਾਸਤੇ ਜਿੰਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਸੋ ਇੱਕ ਸੋਹਣੀ ਦਿੱਖ ਨਜ਼ਰ ਆਉਂਦੀ ਆ।
ਹਾਂਜੀ।
ਕੀ ਤੁਹਾਡੇ ਪਿੰਡ ਵਿੱਚ ਵੀ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਨਹੀਂ, ਹਜੇ ਤਾਂ ਨਹੀਂ ਹੈਗੀ। ਸਾਡਾ ਵਿਚਾਰ ਵੈਸੇ ਹੈਗਾ ਵਾ ਵੀ ਅਸੀਂ ਜ਼ਰੂਰ ਲਾਗੂ ਕਰਾਂਗੇ।
ਕੀ 5 ਸਾਲ ਤੁਹਾਡੇ ਕੋਲ ਸੇਵਾ ਦਾ ਮੌਕਾ ਰਿਹਾ ਪਿਛਲੀ ਵਾਰੀ, ਕੀ ਕਿਹੜੇ ਕਿਹੜੇ ਕੰਮ ਕੀਤੇ?
ਅਸੀਂ ਗਲੀਆਂ ਦਾ ਕੰਮ ਕੀਤਾ ਜੀ, ਨਾਲਿਆਂ ਦਾ, ਇੰਟਰਲੋਕ ਟਾਇਲ ਲਵਾਈ ਅਤੇ ਸੀਵਰ ਪਵਾਏ ਹੈਗੇ ਅਤੇ ਮੜੀਆਂ ਦਾ ਕੰਮ ਕੀਤਾ, ਥੋੜ੍ਹਾ ਬਹੁਤਾ ਰਹਿ ਗਿਆ ਜੇ, ਉਹ ਹੁਣ ਚਾਲੂ ਕਰਾਂਗੇ।
ਸੋ ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੇ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਾਡਾ ਇਹੋ ਇਰਾਦਾ ਵੀ ਉਹਨਾਂ ਵਾਸਤੇ ਵੇਟ ਲਿਆਉਣਾ ਹੈਗਾ ਅਤੇ ਪਾਰਕਿੰਗ ਬਣਾਉਣ ਦਾ ਵਿਚਾਰ ਹੈਗਾ। ਹਾਂਜੀ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਵੀ ਕਾਫੀ ਪਿੰਡਾਂ 'ਚ ਹੁੰਦੀ ਹੈ। ਤੁਹਾਡੇ ਪਿੰਡ ਵਿੱਚ ਕੀ ਜਿਹੜੇ ਯੋਗ ਲੋਕ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਨਜਾਇਜ਼ ਬਣੇ ਹੁੰਦੇ ਨੇ, ਸੋ ਤੁਹਾਡੇ ਪਿੰਡ 'ਚ ਵੀ ਸਮੱਸਿਆ ਹੈਗੀ ਹੈ?
ਨਹੀਂ ਨਹੀਂ, ਸਾਡੇ ਸਾਰੇ ਜਿਹੜੇ ਉਹ ਦਿਹਾੜੀ ਧੱਪੇ ਵਾਲੇ ਹੀ ਆ, ਰਾਸ਼ਨ ਕਾਰਡ ਵਿੱਚ ਵਿੱਚ ਰਹਿੰਦੇ ਹੈਗੇ ਸਾਰਿਆਂ ਦੇ। ਉਹ ਹੁਣ ਜੇ ਅਲੱਗ ਸਾਈਡ ਖੁੱਲ੍ਹੇਗੀ ਤਾਂ ਅਸੀਂ ਚਾਲੂ ਕਰਾਵਾਂਗੇ।
ਤੇ ਪਿਛਲੇ 5 ਸਾਲਾਂ ਦੇ ਵਿੱਚ ਤੁਹਾਡੇ ਕੋਲ ਸੇਵਾ ਦਾ ਮੌਕਾ ਰਿਹਾ, ਤਾਂ ਉਦੋਂ ਉਹ ਰਾਸ਼ਨ ਕਾਰਡ ਬਣੇ ਸੀ ਕਿ ਜਾਂ ਨਹੀਂ ਰਹਿ ਗਏ?
ਨਹੀਂ, ਪਹਿਲਾਂ ਬਣੇ ਹੈਗੇ ਸੀ ਉਦੋਂ, ਤਾਂ ਹੁਣ ਥੋੜ੍ਹੇ ਬਹੁਤੇ ਰਹਿ ਗਏ ਦੇ ਆ, ਉਹ ਅਸੀਂ ਫਿਰ ਬਣਾਵਾਂਗੇ।
ਸੋ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਈ ਜਾਂਦੇ ਨੇ। ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ, ਨਰੇਗਾ ਵਾਲੇ ਕੰਮ ਵੈਸੇ ਚੱਲਦਾ ਪਿਆ ਸੀ ਸਾਡੇ, ਵਧੀਆ ਰਹੇ ਬੰਦੇ ਸਾਰੇ ਅੱਗੋਂ।
ਕੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਪਿੰਡ ਦੀ?
ਨਹੀਂ, ਵਧੀਆ ਆ ਵੀਰੇ, ਵਧੀਆ।
ਕਿੰਨੇ ਵਜੇ ਤੱਕ ਸਕੂਲ ਦਾ?
ਸਾਡਾ ਪੰਜਵੀਂ ਤੱਕ ਸਕੂਲ ਹੈਗਾ, ਬਾਕੀ ਸਿੱਧਵਾਲ ਕਲਾਂ ਜਾਂਦੇ ਹੈਗੇ ਬੱਚੇ 10ਵੀਂ ਤੱਕ ਅਤੇ ਛਾਲੇ ਪਲੱਸ 2 ਤੱਕ ਹੈਗੇ।
ਕੀ ਤੁਹਾਨੂੰ ਲੱਗਦਾ ਤੁਹਾਡੇ ਸਕੂਲ ਜਿਹੜਾ ਇੱਥੇ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਨਹੀਂ, ਸਾਡੇ ਕੋਈ ਕਮੀ ਨਹੀਂ ਹੈਗੀ ਸਟਾਫ।
ਕਿੰਨੇ ਅਧਿਆਪਕ ਹੈ ਇੱਥੇ?
ਦੋ ਹੀ ਅਧਿਆਪਕ।
ਸੋ ਪੰਜਾਬ ਸਰਕਾਰ ਜਾਂ ਸੈਂਟਰ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਧੜੇਬੰਦੀ ਹੋਣ ਕਰਕੇ ਹੁਣ ਤੱਕ ਪੁੱਜਦਾ ਨਹੀਂ ਹੁੰਦੀਆਂ।
ਨਹੀਂ, ਸਾਰੀਆਂ
ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ, ਸਾਰੇ ਆਉਂਦੀਆਂ ਹੈਗੀਆਂ। ਹੁਣ ਮਕਾਨਾਂ ਦੇ ਆਈਆਂ ਸੀ ਅਤੇ ਸਾਰਿਆਂ ਦੇ ਫਾਰਮ ਭਰੇ ਹੈਗੇ। ਹਾਂਜੀ।
ਸੋ ਹੁਣ ਤੁਸੀਂ ਕਿਹੜਾ ਜਿਹੜਾ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਸੀਂ ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਵੇਟ ਦਾ ਸਮਾਨ ਲਿਆ ਕੇ ਦੇਣਾ ਹੈਗਾ। ਹਾਂਜੀ, ਅਤੇ ਪਾਰਕਿੰਗ ਬਣਾਉਣ ਦਾ ਵਿਚਾਰ ਹੈਗਾ।
ਜੀ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਗਏ ਧੱਕੇ ਖਾਣੇ ਪੈਂਦੇ ਆ। ਸੋ ਉਹਨਾਂ ਦਾ ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਇਹ ਸਰਪੰਚ ਦੀ ਇਹੋ ਜ਼ਿੰਮੇਵਾਰੀ ਹੁੰਦੀ ਆ ਵੀ ਸਾਰੇ ਆਪਣੇ ਪਿੰਡ ਨੂੰ ਏਕਤਾ ਨਾਲ ਦੇਖਣਾ ਚਾਹੀਦਾ ਅਤੇ ਇਕੱਠੇ ਰਹਿਣਾ ਚਾਹੀਦਾ। ਪਰ ਸਾਡੇ ਪਿੰਡ ਦਾ ਇਹੋ ਮਾਹੌਲ ਚੋਲ ਨਹੀਂ ਹੈਗਾ, ਲੜਾਈ ਝਗੜੇ ਵਾਲਾ ਕੋਈ ਵੀ ਸਮੱਸਿਆ ਨਹੀਂ ਆਉਂਦੀ ਹੈਗੀ। ਹਾਂਜੀ।
ਸੋ ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨੂੰ ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹਨਾਂ ਨੇ ਮੈਨੂੰ ਦੂਜੀ ਵਾਰੀ ਮੌਕਾ ਦਿੱਤਾ ਅਤੇ ਅੱਗੇ ਵੀ ਮੈਂ ਜੇ ਫਿਰ ਉਸ ਹਿਸਾਬ 'ਤੇ ਮੈਂ ਸਾਰਾ ਉਹਨਾਂ ਦਾ ਆਦਰ ਮਾਣ ਕਰਦਾ ਹਾਂ ਵੀ ਬਹੁਤ ਹੀ ਵਧੀਆ ਮੇਰੇ ਪਿੰਡ ਨੇ ਮੈਨੂੰ ਸਹਿਯੋਗ ਦਿੱਤਾ ਹੈਗਾ। ਅੱਗੇ ਮੈਂ ਜੋ ਵੀ ਕੰਮ ਰਹਿੰਦਾ ਹੈਗਾ, ਉਹ ਹੁਣ ਪੂਰਾ ਕਰਾਂਗਾ।